ਸੋਸ਼ਲ ਮੀਡੀਆ ਤੇ ਫੇਮਸ Narula Family ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਅੱਜ ਉਹਨਾਂ ਦੇ ਬੇਬੀ ਬੁਆਏ ਦਾ ਫੇਸ ਰਿਵੀਲ ਕੀਤਾ ਗਿਆ ਤੇ ਉੱਥੇ ਹੀ ਉਹਨਾਂ ਨੇ ਆਪਣੇ ਬੇਬੀ ਬੁਆਏ ਦਾ ਤੇਰ੍ਹਵਾਂ ਮਨਾਇਆ ਤੇ ਤਸਵੀਰਾਂ ਤੇ ਵੀਡੀਓਜ਼ ਉਹਨਾਂ ਨੇ ਆਪਣੇ ਸਰੋਤਿਆਂ ਨਾਲ ਸਾਂਝੀਆਂ ਕੀਤੀਆਂ। ਤੁਸੀਂ ਦੇਖ ਸਕਦੇ ਹੋ ਪੂਰੀ ਹੀ ਪਰਿਵਾਰ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਅੱਜ ਕਾਫੀ ਵੱਡੀ ਪਾਰਟੀ ਆਪਣੇ ਘਰ ਦੇ ਵਿੱਚ ਹੀ ਰੱਖੀ ਗਈ ਤੇ ਪੂਰਾ ਪਰਿਵਾਰ ਹੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਉਹ ਆਪਣੇ ਬੱਚੇ ਨੂੰ ਲੈ ਕੇ ਨੱਚਦੇ ਹੋਏ ਨਜ਼ਰ ਆ ਰਹੇ ਹਨ ਤੇ ਉੱਥੇ ਹੀ ਉਹਨਾਂ ਦੇ ਘਰ ਗਿੱਧਾ ਭੰਗੜਾ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਵੀ ਦੇਖੋ ਉਹਨਾਂ ਦੀਆਂ ਇਹ ਪਿਆਰੀਆਂ ਵੀਡੀਓਜ਼।
ਸ਼ਗਨਾਂ ਦੀ ਲੋਰੀ ਜਾਨੀ ਵੇ, ਤੇਰੀ ਮੰਮੀ ਵੇ ਤੂੰ ਸ਼ਗਨਾਂ ਦੀ ਲੋਰੀ ਜਾਨੀ ਵੇ, ਤੇਰੀ ਮੰਮੀ ਵੇ ਤੂੰ ਸ਼ਗਨਾਂ ਦੀ ਲੋਰੀ ਜਾਨੀ ਵੇ, ਤੇਰੀ ਮੰਮੀ ਵੇ ਤੂੰ। ਓ ਡੈਡੀ ਤੇਰੇ ਨੂੰ ਚਾ ਚੜ ਜਾ।
ਡੈਡੀ ਤੇਰੇ ਨੂੰ ਜਾ ਚੜ ਜਾਵੇ। ਡੈਡੀ ਗਿਆ ਖੁਸ਼ੀ ਅੱਜ ਆਇਆ, ਅੱਜ ਡੈਡੀ ਗਿਆ ਖੁਸ਼ੀ ਅੱਜ ਆਇਆ। ਵਧੀਆ ਉਮਰਾਂ ਵਾਲਾ ਹੋਵੇ ਤੇਰੇ ਆ
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।